પતિ ਪਤਨੀ ਦੇ ਰਿਸ਼ਤੇ ਨੂੰ ਤਾਰ-ਤਾਰ ਕਰਨ ਵਾਲੀ ਖਬਰ ਸਾਹਮਣੇ ਆਈ ਹੈ ਪਠਾਨਕੋਟ ਤੋਂ ਜਿੱਥੇ ਪਿੰਡ ਪਲਾ ਦੇ ਵਿੱਚ ਬੀਐਸਐਫ ਜਵਾਨ ਦੀ ਪਤਨੀ ਨੇ ਆਪਣੇ ਪ੍ਰੇਮੀ ਨਾਲ ਮਿਲ ਕੇ ਪਤੀ ਨੂੰ ਜ਼ਹਿਰ ਦੇ ਦਿੱਤਾ ਗੰਭੀਰ ਹਾਲਤ ਦੇ ਵਿੱਚ ਜਵਾਨ ਨੂੰ ਪਠਾਨਕੋਟ ਦੇ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਜਿੱਥੇ ਖੁਲਾਸਾ ਹੋਇਆ ਕਿ ਉਸ ਨੂੰ ਰੋਟੀ ਦੇ ਵਿੱਚ ਜ਼ਹਿਰ ਮਿਲਾ ਕੇ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਬੀਐਸਐਫ ਜਵਾਨ ਦੀ ਪਤਨੀ ਦੇ ਪਿੰਡ ਦੇ ਵਿੱਚ ਹੀ ਇੱਕ ਨੌਜਵਾਨ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਰਹੇ ਸਨ ਜਵਾਨ ਨੇ ਆਪਣੀ ਪਤਨੀ ਨੂੰ ਇਹਨਾਂ ਕੰਮਾਂ ਤੋਂ ਕਈ ਵਾਰ ਰੋਕਿਆ ਵੀ ਸੀ ਤੇ ਵਰਜਿਆ ਵੀ ਸੀ ਲੇਕਿਨ ਉਸ ਦੀ ਪਤਨੀ ਨੇ ਆਪਣਾ ਰਾਜ਼ ਸਾਫ਼ ਕਰਨ ਦੇ ਲਈ ਪ੍ਰੇਮੀ ਦੇ ਨਾਲ ਮਿਲ ਕੇ ਪਤੀ ਨੂੰ ਰੋਟੀ ਦੇ ਵਿੱਚ ਜ਼ਹਿਰ ਦੇ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਈ ਹਸਪਤਾਲ ਵਿੱਚ ਜ਼ਹਿਰੇ ਇਲਾਜ ਜਵਾਨ ਦੀ ਹਾਲਤ ਫਿਲਹਾਲ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਤੇ ਪੁਲਿਸ ਨੇ ਮੁਲਜ਼ਮ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਜਦਕਿ ਪ੍ਰੇਮੀ ਫਰਾਰ ਹੈ ਪਰ ਕੀ ਨਾ ਆ ਜਾ ਆਪਣਾ ਬਚਨੋ ਦੇ ਵੀ ਕਿਹੜਾ ਪਿੰਨ ਮਤਲਬ ਲਾਜਿਕ ਮਤਲਬ ਕੀ ਗੱਲਬਾਤ ਹੋਈ ਹੈ ਮੁੰਡੇ ਨਾਲ ਗੱਲਬਾਤ ਕੀ ਹੈ ਮੁੰਡਾ ਮੇਰਾ ਬਾਹਰ ਸਰਵਿਸ ਕਰਦਾ ਹਾ ਇਹਦੇ ਚ ਬੀਆ ਸਾਫ ਹੁੱਚ ਤੇ ਉਹਦੇ ਘਰ ਦੀ ਵਿਆਹ ਗਈ ਜਿਹੜਾ ਸ਼ਾਦੀ ਹੋਈ ਹੈ ਤੇ ਉਹਦੇ ਜਿਹੜੀ ਕਾਰ ਦੀ ਹੈ ਨਾ ਉਹ ਕੁਛ ਲੜਦੀ ਰਹੀ ਉਹ ਨਾਲ ਉਹ ਪਿਆਰ ਨਹੀਂ ਕਰਦੀ ਰਹੀ ਤੇ ਜਦੋਂ ਉਹ ਬੜਾ ਕਰਦਾ ਸੀ ਜਦੋਂ ਵੇਰ ਉਹ ਉਸੇ ਕਉ ਸੋ ਗੱਤ ਚੇਰੇ ਸਤੇ ਚਲ ਪਈ ਤੇ ਮੇਰੇ ਮੁਰੇ ਗਈ ਥੋੜਾ ਪਿੰਡ ਦਾ ਮੁੰਡਾ ਸੀ ਤੇ ਉਹਦੇ ਨਾਲ ਚੱਕਰੀ ਉਹਦਾ ਤੇ ਮੇਰੇ ਪੁੱਤਰ ਦੀ ਪਤਾ ਨਹੀਂ ਕੀ ਗੱਲ ਹੋਈ ਇਹਦੇ ਅੰਦਰ ਕਿਰਚੋ ਕਿਰਚੀ ਲੱਗੀ ਰਸੋਈ ਚ ਗਈ ਐ ਉਹਨੂੰ ਮੈਂ ਕਹਾ ਮਾ ਤੁਸੀਂ ਲੜੋ ਨਹੀਂ ਤੁਸੀਂ ਬਾਹਰ ਜਾਓ ਤੁਹਾਡੇ ਡੈਣ ਨਾ ਪਾਣੀ ਲਾਏ ਦਾ ਬਾਹਰ ਜਾਓ ਤੁਸੀਂ ਤੇ ਜਾਓ ਦੋਹੀ ਨਿਕਲ ਜਾਓ ਤੁਸੀਂ ਤੋ ਖਿੰਜੋੜ ਮਾ ਉਹ ਬਾਹਰ ਚਲ ਗਿਆ ਫੇਰ ਉਹ ਥੋੜੇ ਟਾਈਮ ਬਾਅਦ ਕੋਈ ਆ ਗਿਆ ਤੇ ਆਏ ਤੇ ਆਈਏ ਤੇ ਫੇਰ ਉਹ ਇਹਨੇ ਰੋਟੀ ਭਾਈ ਦਿੱਤੀ ਸੀ ਰੋਟੀ ਭਾਈ ਦਿੱਤੀ ਤੇ ਰੋਟੀ ਭਾਈ ਜਾ ਤੇ ਪਿੱਛੇ ਪਤਾ ਨਹੀਂ ਇਹਨੇ ਕਿ ਭਾਈਤਾ ਹੈ ਤੇ ਇਹ ਰੋਟੀ ਪਾਈ ਜਿਹੇ ਲੈ ਸੀ ਦਿੱਤੀ ਹੈ ਤੇ ਥੋੜੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ ਤੇ ਇਹ ਇਹ ਨਹੀਂ ਠੀਕ ਹੈ ਇਹ ਨਹੀਂ ਠੀਕ ਹੈ ਤੇ ਬੱਚਾ ਮੇਰਾ ਪਲੇਟੇਰ ਹੋ ਗਿਆ ਸਾਦੇ ਬੱਚਾ ਮੇਰਾ ਮੇਰਾ ਬੱਚਾ ਵਜੀਆ ਮੇਰਾ ਸਾਬੂ ਪੂਸੀ ਟੀ ਕੀ ਲੱਗਦਾ ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ ਜਰੀਲੀ ਵੀ ਆਂ ਜਰੀਲੀ ਪਾ ਦਿੱਤੀ ਜਿਹੜਾ ਮੇਰਾ ਬੱਚਾ ਅਸਲ ਲੈ ਲੇ ਤੇ ਰੋ ਗਿਆ ਇੱਕ ਉਹ ਨੂੰ ਖਾ ਕੇ ਖਾਣਾ ਫੋਟੋ ਫੜ ਦੌੜ ਗਈ ਭੱਜ ਗਈ ਬਾਹਰ ਨੂੰ ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਟ ਵੀ ਦਿੱਤੀ ਹੈ ਥਾਣੇ ਆ ਭੁੱਲੇ ਜੀ ਕੀ ਕੀ ਮੰਗ ਕਰਦੇ ਹੋ ਤੁਸੀਂ ਅਸ ਮੰਗੇ ਉਹ ਕਰਨਿਆ ਕਿ ਸਾਨੂੰ ਨਿصاف ਚਾਹੀਦਾ ਜੋ ਵੀ ਮੂੜਾ ਜਿਹੜਾ ਸੀਗਾ ਉਸ ਉਸੇ ਨਾ ਉਸੇ ਪੂਰੀ سزا ਨਹੀਂ ਚਾਹੀਦੀ ਹੈ ਜਿਸ ਨੇ ਮੇਰੇ ਬੱਚੇ ਕੋਲ ਇੰਨਾ ਵੱਡਾ ਧੋਖਾ ਕੀਤਾ ਮੇਰੇ ਘਰ ਦੀ ਬਰਬਾਦੀ ਕੀਤੀ ਕਿੰਨੇ ਬੱਚੇ ਨੇ ਮਾਦਾ ਇਹਦੇ ਬੇਟੇ ਦੇ ਬੇਟੇ ਇੱਕ ਬੇਟੀ ਇੱਕ ਬੱਚਾ ਇੱਕ ਕਾਕਾ ਇੱਕ ਕੁੜੀ ਆਇਆ ਇੱਕ ਲੜਕਾ ਕਿੰਨੇ ਸਾਲ ਦੇ ਹੈਗੇ ਲੜਕਾ ਹੁਣ 7ਵਾਂ ਸਾਲ ਚੜਿਆ ਸੀ ਤੇ ਜਿਹੜੀ ਲੜਕੀ ਐਸੀ ਭੈਮਾ ਲੱਗੇਦਾ ਪਿੰਡ ਪਲਾ ਦਾ ਅਸ਼ਵਨੀ ਕੁਮਾਰਾ ਜੋ ਵੀ ਐ ਸਬਸ ਚ ਨੌਕਰੀ ਕਰਦਾ ਉਹਦਾ ਤਲਾ ਮੇਰੀ ਪਿਓ ਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ ਉਹਦੇ ਨਾਲ ਮਿਲ ਕੇ ਤੇ ਕੁਜਰੀਲੀ ਦਵਾਈ ਦੀ ਦਿੱਤੀ ਖਾਣੇ ਚ ਮਿਲਾ ਕੇ ਉਹਦੇ ਬਿਆਨਾਂ ਤੇ ਅਸੀਂ ਮੁਕਦਮਾ ਨੰਬਰ 40 ਮਿਤੀ 8 7 24 ਬੰਦਿਆਂ ਤਰ੍ਹਾਂ ਆ ਤੇ ਅਸੀਂ ਦਰਜ ਕਰ ਲਿਆ ਜਿਹਦੇ ਵਿੱਚ ਇਹਦੀ ਪਤਨੀ ਜਿਹੜੀ ਉਹਨੂੰ ਅਸੀਂ ਗ੍ਰਫਤਾਰ ਕਰ ਲਿਆ ਮੁਕਦਮੇ ਵਿੱਚ ਕੀ ਗਲਤ ਦੋਸ਼ੀ ਆ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇ ਸਰ ਅਸ਼ਵਨੀ ਦੀ ਕੀ ਕੰਡੀਸ਼ਨ ਹੈ ਅਸ਼ਵਨੀ ਠੀਕ ਆ